ਅੱਜ ਸ਼ਾਮ ਨੂੰ ਵਕਤ ਕਰੀਬ 8 ਵਜੇ ਏ ਸੇ ਹਰਜਿੰਦਰ ਸਿੰਘ ਅੰਚਾਰ ਚੌਂਕੀ ਗਮਟਾਲਾ ਚੌਂਕੀ ਤੇੰਦਰ ਬੈਠ ਕੇ ਪਬਲਿਕ ਡੀਲਿੰਗ ਕਰ ਰਿਹਾ ਸੀ ਕਿ اچانک ਬਾਹਰ ਖੜਕੇ ਦੀ ਆਵਾਜ਼ ਸੁਣੀ ਜੋ ਬਾਹਰ ਜਾ ਕੇ ਦੇਖਿਆ ਕਿ ਏ ਸੇ ਤੇਜਿੰਦਰ ਸਿੰਘ ਜੋ ਗਮਟਾਲਾ ਚੌਂਕੀ ਤਨਾਤ ਸੀ ਉਹਦੀ ਜੈਨਰ ਸਟੀਲੋ ਗੱਡੀ ਸੀ ਜਿਹੜੀ 2008 ਮਾਡਲ ਸੀ ਉਹਦੇ ਥੱਲੇ ਬਲਾਸਟ ਹੋਇਆ ਉਹਦਾ ਚੈੱਕ ਕਰਨ ਤੇ ਪਾਇਆ ਗਿਆ ਕਿ ਰੇਡੀਏਟਰ ਫਟਿਆ ਰੇਡੀਏਟਰ ਫਟਣਾ ਜਿਹੜਾ ਉਹ ਮੋਹਰਲਾ ਸ਼ੀਸ਼ਾ ਕਰੈਕ ਹੋ ਗਿਆ ਤੇ ਅੰਦਰੋਂ ਕੂਲਰਟ ਵਗੈਰਾ ਸਾਰਾ ਵਗ ਗਿਆ ਜੀ ਇਸ ਤੋਂ ਲਾਵਾ ਹੋਰ ਕੋਈ ਲਾਗੇ ਕੋਈ ਨੁਕਸਾਨ ਨਹੀਂ ਹੈ ਇਸ ਸੰਬੰਧੀ ਕੁਝ افਵਾਹ ਫੈਲ ਰਹੀਆਂ ਸੀ ਕਿ ਕੋਈ ਧਮਾਕਾ ਹੋਇਆ ਵਾ ਜਦ ਕਿ ਅਜਿਹੀ ਕੋਈ ਗੱਲ ਨਹੀਂ ਆ ਕੋਈ ਧਮਾਕਾ ਵਗੈਰਾ ਨਹੀਂ ਹੋਇਆ ਇਹ ਸਿਰਫ افਵਾਹ ਫਲਾਈ ਜਾ ਰਹੀਆਂ ਨੇ ਇਸ ਤੇਜਿੰਦਰ ਸਿੰਘ ਦੀ ਜਨਰਸਟੀ ਲੋ ਗੱਡੀ ਸੀ 2008 ਮਾਡਲ ਉਹਦਾ ਰੇਡੀਏਟਰ ਫਟਣ ਨਾਲ ਜਿਹੜਾ ਧਮਾਕਾ ਹੋਇਆ ਸੀ ਕੋਈ ਜਾਨੀ ਮਾਲੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੈ ਲੋਕਾਂ ਨੂੰ افਵਾਹ ਤੋਂ ਬਚਣ ਦੀ ਲੋੜ ਹੈ ਕਿਸੇ ਕਿਸਮ ਦੀ ਡਰਨ ਦੀ ਲੋੜ ਨਹੀਂ ਕੋਈ ਅਜਿਹੀ ਗੱਲ ਨਹੀਂ ਹੋਈ ਸਿਰਫ ਗੱਡੀ ਦਾ ਰੇਡੀਏਟਰ ਫਟਣ ਨਾਲ ਧਮਾਕਾ ਹੋਇਆ ਅੱਜ ਸ਼ਾਮ ਨੂੰ ਵਕਤ ਕਰੀਬ 8 ਵਜੇ ਏ ਸਿਰਜਿੰਦਰ ਸਿੰਘ ਇੰਚਾਰ ਚੌਂਕੀ ਕਮਟਾਲਾ ਚੌਂਕੀ ਤੇਂਦਰ ਬੈਠ ਕੇ ਪਬਲਿਕ ਡੀਲਿੰਗ ਕਰ ਰਿਹਾ ਸੀ ਕਿ اچانک ਬਾਹਰ ਖੜਕੇ ਦੀ ਆਵਾਜ਼ ਸੁਣੀ ਜੋ ਬਾਹਰ ਜਾ ਕੇ ਦੇਖਿਆ ਕਿ ਇਹ ਸੇ ਤੇਜਿੰਦਰ ਸਿੰਘ ਜੋ ਕਮਟਾਲਾ ਚੌਂਕੀ ਤਨਾਤ ਸੀ ਉਹਦੀ ਜੈਨਰਸਟੀ ਲੋ ਗੱਡੀ ਸੀ ਜਿਹੜੀ 2008 ਮਾਡਲ ਸੀ ਉਹਦੇ ਥੱਲੇ ਬਲਾਸਟ ਹੋਇਆ ਉਹਦਾ ਚੈੱਕ ਕਰਨ ਤੇ ਪਾਇਆ ਗਿਆ ਕਿ ਰੇਡੀਏਟਰ ਫਟਿਆ ਰੇਡੀਏਟਰ ਫਟਣਾ ਜਿਹੜਾ ਉਹ ਮੋਹਰਲਾ ਸ਼ੀਸ਼ਾ ਕਰੈਕ ਹੋ ਗਿਆ ਤੇ ਅੰਦਰੋਂ ਕੂਲਰਟ ਵਗੈਰਾ ਸਾਰਾ ਵਗ ਗਿਆ ਜੀ ਤੇ ਇਸ ਤੋਂ ਇਲਾਵਾ ਹੋਰ ਕੋਈ ਲਾਗੇ ਕੋਈ ਨੁਕਸਾਨ ਨਹੀਂ ਹੈ ਇਸ ਸੰਬੰਧੀ ਕੁਝ ਫਵਾਂ ਫੈਲ ਰਹੀਆਂ ਸੀ ਕਿ ਕੋਈ ਤਮਾਕਾ ਹੋਇਆ ਵਾ ਜਦ ਕਿ ਅਜਿਹੀ ਕੋਈ ਗੱਲ ਨਹੀਂ ਆ ਕੋਈ ਤਮਾਕਾ ਵਗੈਰਾ ਨਹੀਂ ਹੋਇਆ ਇਹ ਸਿਰਫ ਫਵਾਂ ਫਲਾਈ ਜਾ ਰਹੀਆਂ ਨੇ ਇਸ ਤੇਜਿੰਦਰ ਸਿੰਘ ਦੀ ਜਨਰਲ ਸਟਾਈਲੋ ਗੱਡੀ ਸੀ 2008 ਮਾਡਲ ਉਹਦਾ ਰੇਡੀਏਟਰ ਫਟਣ ਦਾ ਜਿਹੜਾ ਤਮਾਕਾ ਹੋਇਆ ਸੀ ਕੋਈ ਜਾਨੀ ਮਾਲੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੈ ਲੋਕਾਂ ਨੂੰ ਫਵਾਂ ਤੋਂ ਬਚਣ ਦੀ ਲੋੜ ਹੈ ਕਿਸੇ ਕਿਸਮ ਦੀ ਡਰਨ ਦੀ ਲੋੜ ਨਹੀਂ ਕੋਈ ਅਜਿਹੀ ਗੱਲ ਨਹੀਂ ਹੋਈ ਸਿਰਫ ਗੱਡੀ ਦਾ ਰੇਡੀਏਟਰ ਫਟਣ ਦਾ ਤਮਾਕਾ ਹੋਇਆ ਜੀ